Alberta ਦੇ ਵਿੱਚ ਲਗਾਤਾਰ ਲੋਕ ਜਾਣੇ ਜਾਰੀ ਨੇ। ਮਾਈਗ੍ਰੈਂਟਸ ਜਿਹੜੇ ਨੇ ਉਹ ਕਹਿ ਲਓ ਕਿ 11ਵਾਂ ਕੁਆਟਰ ਹੋ ਗਿਆ ਲਗਾਤਾਰ ਹੀ, ਤੇ ਜਿਹੜੇ ਇਹ ਹੈਗੇ ਆ ਪ੍ਰੋਵਿੰਸ ਦੇ ਵਿੱਚ ਲਗਾਤਾਰ ਲੋਕ ਜਾ ਰਹੇ ਨੇ ਔਰ ਹਾਈਐਸਟ ਪਾਪੂਲੇਸ਼ਨ ਗਰੋਥ ਕੰਟਰੀ ਦੇ ਵਿੱਚ ਅਲਬਰਟਾ ਦੀ ਹੋ ਰਹੀ ਹੈ। ਪ੍ਰੋਵਿੰਸ ਲਗਭਗ 50,000 ਪਾਪੂਲੇਸ਼ਨ ਪ੍ਰੋਵਿੰਸ ਦੇ ਵਿੱਚ ਪਹਿਲੇ 3 ਮਹੀਨਿਆਂ ਦੇ ਵਿੱਚ 2024 ਦੇ ਵਿੱਚ ਵਧੀ ਆ, ਤੇ ਇਹ ਜਿਹੜਾ ਨੰਬਰ ਆ ਇਹ ਥੋੜ੍ਹਾ ਜਿਹਾ ਜ਼ਿਆਦਾ ਆ 20% ਦੇ ਨਾਲੋਂ ਜਿਹੜਾ ਪੂਰੇ ਨੇਸ਼ਨ ਦੇ ਵਿੱਚ ਗੇਨ ਹੋਇਆ ਉਹਦੇ ਨਾਲੋਂ, ਜਿਹੜੀਆਂ ਲੇਟੈਸਟ ਫਿਗਰ ਸਟੈਟਿਸਟਿਕਸ ਕੈਨੇਡਾ ਨੇ ਦਿੱਤੀਆਂ। ਜਿਹੜੇ ਲੋਕ ਇਹ ਨੰਬਰ ਆਫ ਮਾਈਗ੍ਰੈਂਟਸ ਕਿਉਂਕਿ ਵਧੇ ਆ 2022 ਤੋਂ ਬਾਅਦ, ਤੇ ਇਹ ਕਹਿ ਲਓ ਕਿ ਉਲਟਾ ਹੋਇਆ ਜਿਹੜਾ ਸਪੈਲ ਸੀਗਾ ਮਾਈਗ੍ਰੇਸ਼ਨ ਦਾ, ਪ੍ਰੋਵਿੰਸ ਤੋਂ ਬਾਹਰ ਗਿਆ ਸੀ। ਮਤਲਬ 21 ਤੱਕ, 15 ਤੋਂ ਲੈ ਕੇ 21 ਤੱਕ ਅਲਬਰਟਾ ਦਾ ਹਾਲ ਇਹ ਰਿਹਾ ਵੀ ਲੋਕ ਅਲਬਰਟਾ ਛੱਡ ਕੇ ਜਾ ਰਹੇ ਸੀ ਵੀ ਕਿਤੇ ਹੋਰ ਜਾ ਕੇ ਕੰਮ ਧੰਦਾ ਲੱਭਦੇ, ਮਾਰਕੀਟ ਨਹੀਂ ਚੰਗੀ। 21 ਤੋਂ ਲੈ ਕੇ ਹੁਣ ਤੱਕ ਉਲਟਾ ਹੋਇਆ, ਲੋਕ ਅਲਬਰਟਾ ਵੱਲੋਂ ਜਾ ਰਹੇ ਆ। 2/3 ਜਿਹੜੇ ਲੋਕ ਨੇ ਉਹ ਮੂਵ ਹੋਏ ਅਲਬਰਟਾ ਦੇ ਵਿੱਚ, ਉਹ ਨਿਊਲੀ ਮੂਵ, ਜਿਹੜੇ ਨਵੇਂ ਮੂਵ ਹੋਏ ਅਲਬਰਟਾ ਦੇ ਵਿੱਚ ਇਮੀਗ੍ਰੈਂਟਸ। ਇਹ ਨੰਬਰ ਆਏ ਆ ਪ੍ਰੋਵਿੰਸ ਦੇ ਵਿੱਚ, ਔਰ ਇਹ ਨੰਬਰ ਪ੍ਰੋਵਿੰਸ ਦੇ ਵਿੱਚ ਜਿਹੜੇ, ਕਿਉਂਕਿ ਅਸੀਂ ਜਾਣਦੇ ਹਾਂ ਕਿ 2 ਲੱਖ ਦੇ ਕਰੀਬ ਜਿਹੜੀ ਆ ਇਹ 2023 ਦੇ ਵਿੱਚ 2 ਲੱਖ ਦੇ ਕਰੀਬ ਇਹਨਾਂ ਦੀ ਪਾਪੂਲੇਸ਼ਨ ਵਧੀ, ਜਿਹੜੀ ਕਿ ਲਗਭਗ ਰੈੱਡ ਡੀਰ ਦੀ ਪਾਪੂਲੇਸ਼ਨ ਨਾਲੋਂ ਦੁੱਗਣੀ ਆ ਜਿਸ ਤਰੀਕੇ ਦੇ ਨਾਲ ਗਰੋਥ ਰੇਟ ਹੋਇਆ। ਜਿਹੜੀ ਡਰਾਈਵਿੰਗ ਇਹ ਫੋਰਸ ਆ ਇੱਧਰਲੇ ਪਾਸੇ ਨੂੰ ਕਾਫੀ ਜ਼ਿਆਦਾ ਵਧਿਆ ਹੈ ਪਹਿਲੇ ਕੁਆਟਰ ਦੇ ਵਿੱਚ ਇਸ ਸਾਲ ਦੇ ਵਿੱਚ ਵੀ, ਖਾਸ ਕਰ ਜਿਹੜੇ ਨਾਨ ਪਰਮਾਨੈਂਟ ਨੇ ਉਹ। ਇੰਟਰਨੈਸ਼ਨਲ ਰੈਜ਼ੀਡੈਂਟਸ ਜਿਹੜੇ ਲਗਭਗ 60% ਇਮੀਗ੍ਰੇਸ਼ਨ ਜਿਹੜੀ ਉਹਨਾਂ ਦੀ ਅਲਬਰਟਾ ਦੇ ਵਿੱਚ ਹੋਈ ਆ। ਸੋ ਪਾਪੂਲੇਸ਼ਨ ਦਾ ਵਾਧਾ ਥੋੜ੍ਹਾ ਜਿਹਾ ਘਟਿਆ 0.9% ਤੇ 1.3% ਨਾਲੋਂ ਫੋਰਥ ਕੁਆਟਰ ਜਿਹੜਾ 2023 ਦਾ ਸੀਗਾ, ਪਰ ਲੋਕ ਹਜੇ ਵੀ ਜਾ ਰਹੇ। ਮਤਲਬ ਜਿਹੜੀ ਪਾਪੂਲੇਸ਼ਨ ਵੱਧ ਰਹੀ ਸੀ ਅਲਬਰਟਾ ਦੀ, ਉਹ ਜੇ ਅਸੀਂ 2023 ਦੇ ਆਖਰੀ 3 ਮਹੀਨਿਆਂ ਦੇ ਵਿੱਚ ਦੇਖਦੇ ਹਾਂ ਤੇ ਉੱਥੇ 1.3% ਦੀ ਰੇਟ ਨਾਲ ਵੱਧ ਰਹੀ ਸੀ, ਜਿਹੜੀ ਕਿ ਹੁਣ 0.9% ਦੇ ਰੇਟ ਨਾਲ ਵੱਧ ਰਹੀ, ਪਰ ਹਜੇ ਵੀ ਵੱਧ ਰਹੀ। ਇਹਦਾ ਮਤਲਬ ਇਹ ਆ ਅਲਬਰਟਾ ਕਾਲਿੰਗ ਉਹਨਾਂ ਦੀ ਕੈਂਪੇਨ ਵੱਖ-ਵੱਖ ਸ਼ੁਰੂ ਹੁੰਦੀ ਆ। ਉਹ ਕਹਿੰਦੇ ਸਾਡੇ ਕੋਲ ਆਓ, ਸਾਡੇ ਕੋਲੇ ਨੌਕਰੀਆਂ ਬਹੁਤ ਆ, ਸਾਡੇ ਕੋਲੇ ਕੰਮ ਧੰਦਾ ਬਹੁਤ ਆ, ਸਾਡੇ ਕੋਲੇ ਮੌਸਮ ਬਹੁਤ ਆ, ਸਾਡੇ ਕੋਲੇ ਅਫੋਰਡੇਬਲ, ਮੌਸਮ ਬਹੁਤ ਸੋਹਣਾ ਆ, ਬਹੁਤੇ ਦਿਨ ਧੁੱਪ ਰਹਿੰਦੀ ਆ, ਸਾਡੇ ਕੋਲੇ ਅਫੋਰਡੇਬਿਲਟੀ ਆ, ਘਰ ਸਸਤੇ ਆ, ਲੋਕ ਧੜਾ ਧੜ ਜਾ ਰਹੇ ਆ। ਪਰ ਅਲਬਰਟਾ ਦੇ ਲੋਕਾਂ ਦੀ ਵੀ ਹਾਲਤ ਹਜੇ ਇੱਦਾਂ ਦੀ ਨਹੀਂ ਰਹੀ ਜਿੱਦਾਂ ਦੀ ਪੇਸ਼ ਕੀਤੀ ਜਾ ਰਹੀ ਹੈ। ਕੰਮ ਧੰਦਿਆਂ ਦਾ ਮੰਦਾ ਆ ਇੱਥੇ, ਅੱਗੇ ਵਾਲੀ ਗੱਲ ਨਹੀਂ ਰਹੀ, ਬਾਵਜੂਦ ਇਹ ਸਾਰੇ ਰੌਲੇ ਗੋਲੇ ਦੇ। ਹੁਣ ਇਹਦਾ ਅੰਦਾਜ਼ਾ ਕਿੱਥੋਂ ਲਾਇਆ ਜਾਵੇ ਵੀ ਉੱਥੇ ਕੰਮ ਹੈਗਾ ਜਾਂ ਨਹੀਂ ਹੈਗਾ? ਇਹ ਇਸ ਗੱਲ ਤੋਂ ਲਾਇਆ ਜਾ ਸਕਦਾ ਵੀ ਕੀ ਲੋਕ ਹਜੇ ਵੀ ਉੱਥੇ ਜਾ ਰਹੇ ਆ। ਹਜੇ ਵੀ ਲੋਕ ਉੱਥੇ ਜਾ ਰਹੇ ਆ ਤੇ ਇਹ ਵਾਧਾ ਉੱਥੇ ਅਲਬਰਟਾ ਦੀ ਪਾਪੂਲੇਸ਼ਨ ਦੇ ਵਿੱਚ ਜਿਹੜੀ ਲਗਾਤਾਰ ਜਾਰੀ ਆ ਔਰ ਇਹ ਵੱਡਾ ਇੱਕ ਉਹਨਾਂ ਦੀ ਇਕਨੋਮੀ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ। ਜਿਹੜੇ ਇਸ ਵੇਲੇ ਅਲਬਰਟਾ ਦੇ ਆਲੇ ਦੁਆਲੇ ਜਿਵੇਂ ਕੈਲਗਰੀ ਆ, ਇਹਦੇ 'ਚ ਸਭ ਤੋਂ ਵੱਧ ਜਿਹੜਾ ਮਤਲਬ ਇਹਨੂੰ ਕਹਿ ਸਕਦੇ ਹਾਂ ਕਿ ਗਰੋਇੰਗ ਇਮੀਗ੍ਰੈਂਟ ਸਿਟੀ ਹੈ ਇਸ ਵੇਲੇ ਕੈਨੇਡਾ ਦੇ ਵਿੱਚ, ਲਾਰਜੈਸਟ ਗਰੋਇੰਗ ਆ, ਸਭ ਤੋਂ ਵੱਡਾ। ਇਹ ਤੋਂ ਬਿਨਾਂ ਹੋਰ ਕਿਸੇ ਸ਼ਹਿਰ 'ਚ ਲੋਕ ਜਾ ਹੀ ਨਹੀਂ ਰਹੇ। ਮੌਸਮ ਵੀ ਥੋੜ੍ਹਾ ਜਿਹਾ ਠੀਕ ਆ ਤੇ ਹੈ ਵੀ ਕੰਪੈਰੀਟਿਵਲੀ ਟੋਰਾਂਟੋ, ਵੈਨਕੂਵਰ ਦੇ ਸਸਤਾ। ਇਮੀਗ੍ਰੈਂਟਸ ਜਿਹੜੇ ਇੱਥੇ ਮਾਈਗ੍ਰੇਟ ਹੋਏ ਆ ਪਿਛਲੇ ਕੁਛ ਡੈਕੇਡਸ ਦੇ ਵਿੱਚ ਉਹਨਾਂ ਦੇ ਮੁਕਾਬਲੇ। ਸੋ ਜਿਹੜੇ ਇਮੀਗ੍ਰੈਂਟਸ ਨੇ ਉਹ ਉਹਨਾਂ ਥਾਵਾਂ ਦੇ ਉੱਤੇ ਜਾਂਦੇ ਆ ਜਿੱਥੇ ਉਹ ਜਿਹੜੀ ਮਤਲਬ ਕੋ ਐਥਨਿਕ ਕਮਿਊਨਿਟੀ ਉਹਦਾ ਇੱਕ ਪਾਰਟ ਬਣ ਸਕਣ, ਉਹਨਾਂ ਨੂੰ ਸੋਸ਼ਲ ਕੈਪੀਟਲ ਮਿਲ ਸਕੇ ਇੱਕ, ਜਿੱਥੇ ਉਹਨਾਂ ਦੇ ਬੌਂਡ ਬਣ ਸਕਣ। ਸੋ ਇਸ ਪ੍ਰੋਵਿੰਸ ਦੇ ਵਿੱਚ ਟੋਟਲ ਜਿਹੜੇ ਮਤਲਬ ਬਾਕੀ ਥਾਵਾਂ ਦੇ ਉੱਤੇ ਲੋਕ ਇੱਧਰ ਨੂੰ ਜਿਹੜੀ ਨੈਟ ਟੋਟਲ ਆ 12,500 ਮਾਈਗ੍ਰੈਂਟਸ 2024 ਦੇ ਪਹਿਲੇ ਕੁਆਟਰ ਦੇ ਵਿੱਚ ਆਏ ਦੱਸੇ ਜਾਂਦੇ ਆ। ਲਾਸ ਵੀ ਹੋਇਆ ਕੁਦਰਤੀ, ਪਰ ਜਿਹੜੇ ਬਹੁਤੇ ਹੈਗੇ ਆ ਉਹ ਅੰਟੈਰੀਓ ਤੋਂ ਤਾਂ BC ਤੋਂ ਇੱਧਰ ਨੂੰ ਆਏ ਆ ਤੇ ਅਲਬਰਟਾ ਦੀ ਸਰਕਾਰ ਦਾ ਜਿਹੜਾ ਇੱਕ ਸੀਗਾ ਲੋਕਾਂ ਨੂੰ ਅਟਰੈਕਟ ਕਰਨ ਦਾ ਸਕਿੱਲ ਟ੍ਰੇਡ ਦੇ ਵਿੱਚ, ਉੱਥੇ ਇੱਕ ਬਹੁਤ ਵੱਡਾ ਪੁਸ਼ ਵੱਜਾ ਆ। ਹਾਊਸਿੰਗ ਅਫੋਰਡੇਬਿਲਟੀ ਫਿਰ ਵੀ ਇੱਕ ਇਸ਼ੂ ਹੈਗਾ ਆ। ਦੱਸ ਰਿਹਾ ਹੈ ਕਿ ਜਿਹੜੀ ਅਲਬਰਟਾ ਜਨਰਲੀ ਆਮ ਤੌਰ ਦੇ ਉੱਤੇ ਜ਼ਿਆਦਾ ਮਾਈਗ੍ਰੈਂਟ ਇੱਥੇ ਆਉਂਦੇ ਆ ਜਦੋਂ ਜਿਹੜੀਆਂ ਆਇਲ ਦੀਆਂ ਕੀਮਤਾਂ ਦੇ ਉੱਤੇ ਫਰਕ ਪੈਂਦਾ ਆ, ਪਰ ਇੱਥੇ ਇਸ ਵਾਰੀ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਆ ਇਹ ਘਰਾਂ ਦੀਆਂ ਕੀਮਤਾਂ ਕਰਕੇ ਵੀ ਆ ਰਹੀ ਆ। ਜ਼ਿਆਦਾ ਅਨਅਫੋਰਡੇਬਿਲਟੀ ਹੋਰ ਕਿਸੇ ਥਾਂ ਦੇ ਉੱਤੇ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਅਲਬਰਟਾ ਜਾ ਕੇ ਰਹਿਣ ਲੱਗ ਪਓ, ਘੱਟੋ ਘੱਟ ਤੁਸੀਂ ਘਰ ਤਾਂ ਲੈ ਸਕਦੇ ਆ। ਉਹ ਵੀ ਇੱਕ ਕਾਰਨ ਬਣਦਾ ਕਿ ਜਿਹੜੇ ਮੀਡੀਅਨ ਸੈਲਰੀ ਦੇ ਉੱਤੇ ਜਿਹੜਾ ਬੰਦਾ ਰਹਿੰਦਾ ਆ। ਸੋ ਜਿਹੜੀ ਹਾਊਸਿੰਗ ਅਫੋਰਡੇਬਿਲਟੀ ਘਟੀ ਆ ਕਿਸੇ ਨਾ ਕਿਸੇ ਤਰ੍ਹਾਂ, ਉਹਦੇ ਕਈ ਸਿਸਟੈਮਿਕ ਫੈਕਟਰਸ ਨੇ। ਜਿਹੜੇ ਮਾਈਗ੍ਰੈਂਟਸ ਇੱਥੇ ਆ ਰਹੇ ਆ ਜ਼ਿਆਦਾ ਅਫੋਰਡੇਬਲ ਹਾਊਸਿੰਗ ਦੇ ਲਈ, ਉਹਨਾਂ ਨੇ ਇੱਥੇ ਆ ਕੇ ਰਿਸੋਰਸਸ ਕਿਉਂਕਿ ਉੱਥੇ ਓਨੇ ਨੇ, ਉਹਦੇ ਉੱਤੇ ਵੀ ਆ ਕੇ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਪ੍ਰੈਸ਼ਰ ਪਾਤਾ ਤੇ ਅਨਅਫੋਰਡੇਬਿਲਟੀ ਉਹਦੇ ਨਾਲ ਵੱਧ ਗਈ ਆ। ਜਿਹੜੀ ਇੱਕ ਰੀਸੈਂਟ ਸ਼ਿਫਟ ਆਈ ਆ ਇੰਟਰਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਵਿੱਚ, ਉਹਦਾ ਪ੍ਰਾਇਮਰੀ ਡਰਾਈਵਰ ਜਿਹੜਾ ਮੁੱਖ ਕਾਰਨ ਉਹਦਾ ਅਸਲ 'ਚ ਇਹੀ ਆ ਕਿ ਹਾਊਸਿੰਗ ਮਾਰਕੀਟ ਜਿਹੜੀ ਪਿਛਲੇ ਕਈ ਸਾਲਾਂ ਦੇ ਵਿੱਚ ਬਦਲੀ ਆ। ਸੋ ਬਾਵਜੂਦ ਇਹਨਾਂ ਚੈਲੰਜਸ ਦੇ ਅਲਬਰਟਾ ਦੇ ਵਿੱਚ ਲੋਕਾਂ ਦਾ ਜਾਣਾ ਅਜੇ ਲਗਾਤਾਰ ਜਾਰੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।